ਦੇਸ਼ ਵਿੱਚ ਕਿਸਾਨੀ ਸੰਕਟ ਦੇ ਦੌਰਾਨ ਜੋ ਹਾਲਾਤ ਬਣ ਰਹੇ ਨੇ, ਜਿੱਥੇ ਕਣਕ ਝੋਨੇ ਦੀ ਗੱਲ ਹੋ ਰਹੀ, ਉੱਥੇ ਕੈਸ਼ ਕ੍ਰੌਪ ਜਿਹੜੀ ਹੈ sugar ਕੇਨ ਗੰਨੇ ਦੀ ਹੈ, ਉਹ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਲਗਭਗ ਚੌਦਾਂ ਕੁ sugar ਮਿੱਲਾਂ ਇਸ ਵੇਲੇ ਚੱਲ ਰਹੀਆਂ ਨੇ, ਜਿਹੜੀਆਂ ਸੱਤਰ ਕੁ ਹਜ਼ਾਰ ਟਨ ਦੇ ਕਰੀਬ ਜਿਹੜਾ ਗੰਨਾ ਹੈ ਉਹਨੂੰ ਪੀੜਦੀਆਂ ਨੇ। ਹਾਲਾਤ ਇਹ ਨੇ ਕਿ ਗੱਲਾਂ ਕਿਸਾਨੀ ਦੇ ਵਿੱਚ ਫਾਰਮਰ ਇਨਕਮ ਡਬਲ ਕਰਨ ਦੀਆਂ ਗੱਲਾਂ ਹੋਈਆਂ ਜਦੋਂ ਸਰਕਾਰਾਂ ਆਈਆਂ। ਹੁਣ ਜੋ ਤਾਜ਼ਾ ਅੰਕੜਾ ਪਿਛਲੇ ਦਿਨੀ ਜਾਰੀ ਹੋਇਆ ਹੈ ਨੈਸ਼ਨਲ ਫੈਡਰੇਸ਼ਨ ਜਿਹੜੀ sugar ਫੈਕਟਰੀਜ਼ ਦੀ ਹੈ, ਉਹ ਇਹ ਕਹਿ ਰਹੀ ਹੈ ਕਿ ਇਸ ਸਾਲ ਲਗਭਗ ਸਤਾਰਾਂ ਲੱਖ ਟਨ ਦੇ ਕੋਲ sugar ਘੱਟ ਹੋਣ ਦੇ ਆਸਾਰ ਨੇ, sugar ਕੇਨ ਦੀ ਰਿਕਵਰੀ ਘਟਣ ਜਾ ਰਹੀ ਹੈ। ਇਸ ਵੇਲੇ ਲਗਭਗ ਚਾਰ ਸੌ ਨੱਬੇ ਤੋਂ ਵੱਧ sugar ਮਿੱਲਾਂ ਜਿਹੜੀਆਂ ਆਪਰੇਸ਼ਨ ਦੇ ਵਿੱਚ ਹੈਗੀਆਂ ਨੇ। ਮੁਸ਼ਕਲ ਇਹ ਹੈ ਕਿ ਕਾਰੋਬਾਰੀ ਫੈਕਟਰੀਆਂ ਚਲਾ ਰਹੇ ਨੇ, ਕਿਸਾਨ ਗੰਨਾ ਪੈਦਾ ਕਰ ਰਿਹਾ। ਸਰਕਾਰ ਜੋ ਕੈਨਲਾਈਜ਼ਿੰਗ ਏਜੰਸੀ ਹੈ, ਉਹਦਾ ਫਰਜ਼ ਇਹ ਬਣਦਾ ਕਿ ਸਾਨੂੰ ਗਲੋਬਲ ਚੀਜ਼ਾਂ ਦੇ ਨਾਲ ਕੰਪੇਅਰ ਕਰਨਾ ਪੈਣਾ ਹੈ। ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਹੈ, Indian Council of Agriculture Research ਹੈ, Indian Institute of Sugarcane Research ਹੈ। ਇਹ ਕਿਉਂ ਨਹੀਂ ਕੀਤਾ ਜਾ ਰਿਹਾ ਇਸ ਵੇਲੇ ਕਿ ਦੁਨੀਆ ਦੇ ਬਰਾਬਰ ਸਾਡੀ ਪ੍ਰਤੀ ਹੈਕਟੇਅਰ, ਪ੍ਰਤੀ ਏਕੜ ਪੈਦਾਵਾਰ ਵਧੇ? ਜੋ ਪੰਜਾਬ 'ਚ ਇਸ ਵੇਲੇ ਕੁਝ ਇਲਾਕਿਆਂ ਦੇ ਵਿੱਚ ਆਲਮੋਸਟ ਦਸ ਦੇ ਕੋਲ ਰਿਕਵਰੀ ਚੱਲ ਰਹੀ ਹੈ, ਨੌਂ ਪੁਆਇੰਟ ਨੱਬੇ ਤੋਂ ਚੱਲੀ ਹੈ, ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਗਿਆਰਾਂ ਤੋਂ ਉੱਪਰ ਰਿਕਵਰੀ ਜਾ ਰਹੀ ਹੈ। ਹਾਲਾਤ ਅੱਜ ਇਹ ਨੇ ਜਦੋਂ ਕਿਸਾਨੀ ਦੀ ਦੁਰਦਸ਼ਾ ਹੋ ਰਹੀ ਹੈ। N C R B ਦਾ ਜੋ ਡਾਟਾ ਆਇਆ, ਉਹ ਦਸ ਹਜ਼ਾਰ ਤੋਂ ਉੱਪਰ ਫਾਰਮਰ ਸੁਸਾਈਡ ਨੇ, ਹਰ ਰੋਜ਼ ਪ੍ਰਤੀ ਘੰਟਾ ਇੱਕ ਕਿਸਾਨ ਸੁਸਾਈਡ ਕਰ ਰਿਹਾ। ਤੇ ਦੇਸ਼ ਦੇ ਵਿੱਚ ਜੋ ਸੱਤਾ 'ਚ ਸਰਕਾਰ ਤੀਸਰੀ ਵਾਰ ਆਈ ਹੈ, ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਫਾਰਮ ਇਨਕਮ ਡਬਲ ਕਰ ਦਿਆਂਗੇ, ਫਾਰਮਰ ਦੀ ਜਿਹੜੀ ਇਹ ਦੁੱਗਣੀ ਆਮਦਨੀ ਕਰਨ ਲਈ ਹਰ ਹੀਲਾ ਵਸੀਲਾ ਵਰਤਿਆ ਜਾਏਗਾ। ਨਜ਼ਰ ਤੇ ਕੋਈ ਜ਼ਮੀਨੀ ਹਕੀਕੀ ਸੱਚਾਈ ਆ ਨਹੀਂ ਰਹੀ। ਜੇ ਪੰਜਾਬ ਦੀ ਹੋਈ ਗੱਲ ਕਰ ਲਈ ਜਾਵੇ, ਇੱਥੇ ਵੀ ਹਾਲਾਤ ਇਹ ਨੇ ਕਿ ਜ਼ਰਖੇਜ਼ ਜ਼ਮੀਨ ਹੈ, ਜਦੋਂ ਖੇਤੀਯੋਗ ਵਾਹੀਯੋਗ ਜ਼ਮੀਨ ਹੈ ਇਸ ਵੇਲੇ ਸਾਡੀ ਪਚਵੰਜਾ ਲੱਖ ਹੈਕਟੇਅਰ ਟੋਟਲ ਰਕਬੇ ਦੇ ਵਿੱਚੋਂ ਚੌਂਤੀ ਲੱਖ ਹੈਕਟੇਅਰ ਦੇ ਵਿੱਚ ਕਣਕ ਦਾ ਬਿਜਾਨ ਹੋ ਰਿਹਾ ਔਰ ਇੱਕ ਸੌ ਅੱਸੀ ਪਰਸੈਂਟ ਦੇ ਕੋਲ ਸਾਡੀ ਕ੍ਰੌਪਿੰਗ ਹੋ ਰਹੀ ਹੈ, ਮਤਲਬ ਸਾਲ 'ਚ ਲਗਭਗ ਦੋ ਫਸਲਾਂ ਲਈਆਂ ਜਾ ਰਹੀਆਂ ਨੇ। ਔਰ ਜੋ ਬਾਕੀ ਹਿੱਸਿਆਂ 'ਚੋਂ ਆ ਕੇ ਇੱਥੇ ਨਾਨ ਐਗਰੀਕਲਚਰ ਪਰਪਸ ਲਈ ਜ਼ਮੀਨ ਵਰਤੀ ਜਾ ਰਹੀ ਹੈ, ਜਿਹੜੀ ਆਲਮੋਸਟ ਪੰਤਾਲੀ ਹਜ਼ਾਰ ਹੈਕਟੇਅਰ ਤੋਂ ਵੱਧ ਹੋ ਚੁੱਕੀ ਹੈ, ਜਿਹਦੇ ਵਿੱਚੋਂ ਉਪਜਾਊ ਜ਼ਮੀਨ 'ਚੋਂ ਜਿਹੜੀ ਨਾਨ ਐਗਰੀਕਲਚਰ ਲਈ ਜ਼ਮੀਨ ਚਾਹੇ ਫੈਕਟਰੀ ਹੈ, ਚਾਹੇ ਕਾਲੋਨੀਆਂ ਨੇ, ਚਾਹੇ ਹਾਈਵੇ ਨੇ, ਉਹਨਾਂ ਲਈ ਵਰਤੀ ਜਾ ਰਹੀ ਹੈ। ਇਹ ਸਰਕਾਰ ਨੂੰ ਵੇਖਣਾ ਪਏਗਾ ਕਿ ਦੇਸ਼ ਦਾ ਜਿਹੜਾ ਅੰਨ ਸੰਕਟ ਆ, ਉਹਦੇ ਵੱਲ ਵੀ ਧਿਆਨ ਦੇਣਾ ਪਏਗਾ। ਜ਼ਰੂਰੀ ਨਹੀਂ ਹੈ ਕਿ ਹਰ ਚੀਜ਼ ਪਬਲਿਕ ਡੋਮੇਨ ਵਿੱਚ ਹੀ ਆ ਜਾਵੇ। ਸਰਕਾਰਾਂ ਨੂੰ ਸਭ ਪਤਾ ਹੁੰਦਾ ਕਿ ਕੀ ਹਾਲਾਤ ਨੇ। ਜੇ ਪੰਜਾਬ 'ਚ ਗੰਨੇ ਦੀ ਰਿਕਵਰੀ ਵਧਾਉਣ ਵਾਲੀ ਗੱਲ ਹੈ, ਸਾਡੇ ਤੋਂ ਅੱਗੇ ਮਹਾਰਾਸ਼ਟਰ ਚੱਲ ਰਿਹਾ, ਤਾਮਿਲਨਾਡੂ ਚੱਲ ਰਿਹਾ, ਕੇਰਲ ਚੱਲ ਰਿਹਾ, ਗਲੋਬਲੀ ਬ੍ਰਾਜ਼ੀਲ, ਕਿਊਬਾ ਦੇ ਵਿੱਚ ਹੋਰ ਕਈ ਜਗ੍ਹਾ ਤੇ ਚੱਲ ਰਿਹਾ, ਕਿਉਂ ਨਹੀਂ ਸਾਡਾ ਆਦਾਨ ਪ੍ਰਦਾਨ ਹੋ ਰਿਹਾ? ਜੇ ਹੋ ਰਿਹਾ ਸਾਇੰਸ ਦਾ, ਟੈਕਨੋਲੋਜੀ ਦਾ, ਕਿਸਾਨਾਂ ਦਾ, ਤੇ ਉਹ ਨਜ਼ਰ ਤੇ ਨਹੀਂ ਆ ਰਿਹਾ ਥੱਲੇ। ਸੋ ਇਸ ਦਾ ਮਤਲਬ ਹੈ ਕਿ ਜ਼ਾਹਰਾ ਤੌਰ ਤੇ ਕਿਹਾ ਜਾ ਸਕਦਾ ਕਿ ਹੱਲੇ ਬਹੁਤ ਵੱਡਾ ਸਕੋਪ ਹੈ ਪੰਜਾਬ 'ਚ ਪ੍ਰਤੀ ਏਕੜ, ਪ੍ਰਤੀ ਹੈਕਟੇਅਰ ਝੋਨੇ ਦੇ ਹਿਸਾਬ ਦੇ ਨਾਲ, ਕਣਕ ਦੇ ਹਿਸਾਬ ਦੇ ਨਾਲ। ਜੇ ਕੈਸ਼ ਕ੍ਰੌਪ ਗੰਨੇ ਦੀ ਗੱਲ ਹੋ ਰਹੀ ਹੈ, ਉਹਦੇ 'ਚ ਵੀ ਬਹੁਤ ਵੱਡਾ ਸਕੋਪ ਹੈਗਾ। ਸਰਕਾਰਾਂ ਕਿਸ ਚੀਜ਼ ਦਾ ਵੇਟ ਕਰ ਰਹੀਆਂ ਨੇ? ਜੇ ਕਿਸਾਨ ਆਪਣੇ ਲੈਵਲ ਤੇ ਜੋ ਬਣਾ ਰਿਹਾ, ਰਿੰਗ ਪਿਟ ਵਿਧੀ ਆਈ ਜਾਂ ਬੰਨਿਆਂ ਤੇ ganna ਬੀਜਣ ਦੀ ਗੱਲ ਆਈ, ਉਹ ਤੇ ਕਰ ਹੀ ਰਹੇ ਨੇ। ਜੇ ਫੈਕਟਰੀਆਂ ਬਾਇਓਟੈਕਨੋਲੋਜੀ ਲਗਾ ਕੇ ਆਪਣਾ ਕੇਨ ਗਰੋਇੰਗ ਏਰੀਆ ਵਧਾ ਰਹੀਆਂ ਨੇ, ਤੇ ਸਰਕਾਰ ਦਾ ਫਰਜ਼ ਬਣਦਾ, ਜਿਸ ਤਰ੍ਹਾਂ ਕੋਆਪਰੇਟਿਵ ਮਿੱਲਾਂ ਖਤਮ ਹੁੰਦੀਆਂ ਜਾ ਰਹੀਆਂ ਨੇ, ਸਰਕਾਰਾਂ ਦਾ ਧਿਆਨ ਨਹੀਂ ਲੱਗ ਰਿਹਾ, ਤੇ ਪੰਜਾਬ ਦਾ ਅਰਥਚਾਰਾ ਹੀ ਕਿਸਾਨੀ ਦੇ ਇਰਦ ਗਿਰਦ। ਜੇ ਕਿਸਾਨੀ ਦੇ ਵਿੱਚ ਕੁਝ ਆਏਗਾ ਤਾਂ ਹੀ ਨਿੱਕੇ ਦੁਕਾਨਦਾਰ, ਨਿੱਕੇ ਕਾਸ਼ਤਕਾਰ, ਨਿੱਕੇ ਕਾਰੋਬਾਰੀ ਦਾ, ਛੋਟੀ ਇੰਡਸਟਰੀ ਦਾ ਉਹਦਾ ਧਿਆਨ ਤਾਂ ਆਏਗਾ, ਜੋ ਸਾਹਮਣੇ ਨਜ਼ਰ ਨਹੀਂ ਆ ਰਿਹਾ। ਜੇ ਕਿਸਾਨੀ ਦੀ ਮੁਸ਼ਕਲ ਆ ਰਹੀ ਹੈ ਤੇ ਸਮਾਜ ਦੇ ਹਰ ਵਰਗ ਨੂੰ ਮੁਸ਼ਕਲ ਆ ਰਹੀ ਹੈ। ਉਤੋਂ ਹੈਰਾਨਕੁਨ ਅੰਕੜੇ ਜੋ ਨੇ, ਉਹ ਇਹ ਕਹਿ ਰਹੇ ਨੇ ਕਿ ਦੇਸ਼ ਵਿੱਚ ਉੱਨੀ ਪਰਸੈਂਟ ਖੇਤੀਬਾੜੀ ਦਾ ਯੋਗਦਾਨ ਸੀ, ਜਿਹੜਾ ਕੋਵਿਡ ਤੋਂ ਬਾਅਦ ਵੀਹ ਪਰਸੈਂਟ ਕ੍ਰਾਸ ਕਰ ਗਿਆ, ਤੇ ਪੰਜਾਬ ਦੇ ਵਿੱਚ ਤੀਹ ਪ੍ਰਤੀਸ਼ਤ ਯੋਗਦਾਨ ਹੈ ਖੇਤੀਬਾੜੀ ਦਾ। ਤੇ ਜੇ ਟ੍ਰੈਡੀਸ਼ਨਲ ਫਸਲਾਂ ਦੀ ਗੱਲ ਹੋ ਰਹੀ ਹੈ ਕਿ ਕਣਕ ਝੋਨੇ ਤੋਂ ਬਾਹਰ ਆਓ, ਤੇ ਜੇ ਗੰਨੇ ਦੀ ਫਸਲ ਦੀ ਗੱਲ ਹੈ ਤੇ ਉਹਦੇ ਲਈ ਕੀ ਕਾਰਗੁਜ਼ਾਰੀ ਹੋ ਰਹੀ ਹੈ, ਚਾਰਾਜਾਈ ਹੋ ਰਹੀ ਹੈ? ਧੜਾ ਧੜ ਕਿਸਾਨੀ ਆ ਰਹੀ ਹੈ, ਲੰਬਾ ਸਮਾਂ ਬਤੀਤ ਕਰ ਰਹੀ ਹੈ। ਜਿੱਥੇ ਕਪੈਸਿਟੀ ਵਧਾਉਣ ਦੀ ਗੱਲ ਹੈ, ਸਭ ਤੋਂ ਵੱਡੀ ਪ੍ਰਤੀ ਕੁਇੰਟਲ ਰਿਕਵਰੀ ਵਧਾਉਣ ਦੀ ਗੱਲ ਹੋ ਰਹੀ ਹੈ। ਕਿਤੇ ਨਾ ਕਿਤੇ ਕੋਈ ਨਾ ਕੋਈ ਊਣਤਾਈ ਹੈ, ਕਦੋਂ ਦੂਰ ਹੋਏਗੀ?